ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕਾਂ ਦੀ ਜ਼ਿੰਦਗੀ ਨਾਲ ਖੇਡਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨੌਜਵਾਨਾਂ ਨੂੰ ਰੁਜ਼ਗਾਰ ਦਿਓ, ਰੁਜ਼ਗਾਰ ਦਿਓ, ਨੌਜਵਾਨਾਂ ਨੂੰ ਰੁਜ਼ਗਾਰ ਦਿਓ। ਪੁਲਿਸ ਸਿਆਸੀ ਸਮਗਲਰਾਂ ਦਾ ਗੱਠਜੋੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਸਿਆਸੀ ਸਮਗਲਰਾਂ ਦਾ ਗੱਠਜੋੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਵਿੱਚੋਂ ਨਸ਼ੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਵਿੱਚੋਂ ਨਸ਼ੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੁਲਿਸ ਸਿਆਸੀ ਸਮਗਲਰਾਂ ਦਾ ਗੱਠਜੋੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਸਿਆਸੀ ਤੇ ਸਮਗਲਰਾਂ ਦਾ ਗੱਠਜੋੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਗੁਰਵਿੰਦਰ ਸਿੰਘ ਦੇਧਨਾ, ਜ਼ਿਲ੍ਹਾ ਪ੍ਰੈਸ ਸਕੱਤਰ ਕਿਰਤੀ ਕਿਸਾਨ ਯੂਨੀਅਨ ਤੋਂ। ਜੋ ਇੱਕ ਦਿਨ ਪਹਿਲਾਂ ਘੱਗੇ ਵਿਖੇ ਘਟਨਾ ਹੋਈ ਹੈ, ਇੱਕ ਨੌਜਵਾਨ ਜੋ ਨਸ਼ੇ ਦੀ ਭੇਟ ਚੜ੍ਹਿਆ, ਇਹ ਕੋਈ ਪਹਿਲੀ ਖਬਰ ਨਹੀਂ ਹੈ, ਪਹਿਲੀ ਕੋਈ ਘਟਨਾ ਨਹੀਂ ਇਸ ਤਰ੍ਹਾਂ ਦੀ। ਇਸ ਤਰ੍ਹਾਂ ਦੇ ਇਲਾਕੇ ਦੇ ਵਿੱਚ ਕਾਫੀ ਘਟਨਾਵਾਂ ਹੋ ਚੁੱਕੀਆਂ ਨੇ ਤੇ ਇਹ ਜੋ ਨਸ਼ੇ ਦੀ ਹੱਬ ਦੇਧਨਾ ਪਿੰਡ ਬਣਿਆ ਹੋਇਆ ਹੈ। ਅਸੀਂ ਪਿਛਲੇ 2 ਸਾਲਾਂ ਤੋਂ ਤਕਰੀਬਨ ਅਸੀਂ 15 ਮਾਰਚ ਤੋਂ ਸਟਾਰਟ ਕਰਕੇ 2022 ਤੋਂ ਹੁਣ ਤੱਕ ਨਸ਼ਿਆਂ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਪਰ ਸਰਕਾਰ ਜਿਹੜੀ ਕੰਨਾਂ ਉੱਪਰੋਂ ਕਹੇ ਹੁਣ ਤੱਕ ਜਿਉਂ ਨਹੀਂ ਸਰਕੀ ਹੈਗੀ। ਇੱਥੇ ਪ੍ਰਸ਼ਾਸਨ ਦੇ ਵੱਡੇ ਅਧਿਕਾਰੀ ਵੀ ਆ ਚੁੱਕੇ ਆ, ਖੁਦ ਐਸਐਸਪੀ ਪਟਿਆਲਾ ਦੀਪਕ ਪਾਰਕ ਵੀ ਇੱਥੇ ਆ ਕੇ ਗਏ ਆ। ਉਹਨਾਂ ਨੇ ਸਾਨੂੰ ਵਾਅਦਾ ਕੀਤਾ ਸੀਗਾ ਕਿ ਜੋ ਤੁਹਾਡੀ ਮੰਗ ਹੈ ਕਿ ਜੋ ਚਿੱਟੇ ਦੀ ਸਪਲਾਈ ਹੈ, ਇਹ ਚੈਨ ਨੂੰ ਜਿਹੜੀ ਹੈਗੀ ਅਸੀਂ ਠੱਪ ਕਰਾਂਗੇ, ਪਰ ਹੁਣ ਤੱਕ ਉਹ ਗੱਲ ਨੂੰ ਵੀ 1.5 ਸਾਲ ਤਕਰੀਬਨ ਬੀਤ ਚੁੱਕੇ ਆ, ਪਰ ਨਾ ਤਾਂ ਕੋਈ ਨਸ਼ਿਆਂ ਦੇ ਕੋਈ ਰੋਕਥਾਮ ਲੱਗੀ ਹੈ, ਨਾ ਕੋਈ ਇਹਨਾਂ ਦਾ ਜਿਹੜਾ ਹੈਗਾ ਕੋਈ ਪਰਚੇ ਉਸ ਤਰ੍ਹਾਂ ਦੇ ਹੋਏ ਹੈ। ਇੱਕ ਵਾਰ ਹੁੰਦੀ ਹੈ ਰੇਡ ਹੋ ਜਾਂਦੀ ਹੈ, ਇੱਕ ਦੋ ਬੰਦਾ ਫੜ ਲੈਂਦੇ ਆ, ਪਰ ਕੋਈ ਨਾ ਰਿਕਵਰੀ ਹੁੰਦੀ ਹੈ। ਪਰ ਜਿਹੜੀ ਗੱਲ ਹੈਗੀ ਹੈ ਕਿ ਇੱਥੋਂ ਜਿਹੜੇ ਇਲਾਕੇ ਦੇ ਵਿੱਚ ਪੂਰਾ ਜਿਹੜਾ ਹੈਗਾ ਇੱਥੋਂ ਚਿੱਟਾ ਸਪਲਾਈ ਹੋ ਰਿਹਾ ਤੇ ਜਿਹਦੇ ਨਾਲ ਨੌਜਵਾਨਾਂ ਦੀ ਮੌਤ ਹੋ ਰਹੀ ਆ। ਅਸੀਂ ਇਹ ਗੱਲ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਜੇ ਸਰਕਾਰਾਂ ਚੰਗੀਆਂ ਨੀਤੀਆਂ ਲੈ ਕੇ ਆਉਣ, ਨੌਜਵਾਨਾਂ ਨੂੰ ਰੁਜ਼ਗਾਰ ਮਿਲੇ, ਉਹ ਇਹ ਜਿਹੜੀ ਨਸ਼ੇ ਦੀ ਦਲਦਲ ਆ ਇਹਦੇ ਵਿੱਚ ਨਾ ਫਸਣ। ਇਹ ਅਸੀਂ ਇੱਕ ਨਾਲ ਇਲਾਕੇ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਦੇਧਨਾ ਪਿੰਡ ਦੇ ਵਿੱਚ ਨੌਜਵਾਨਾਂ ਨੇ ਇਕੱਠੇ ਹੋ ਕੇ, ਜਥੇਬੰਦੀਆਂ ਨੇ ਇਕੱਠੇ ਹੋ ਕੇ ਪਹਿਲਾਂ ਇਕੱਠ ਵੀ ਕੀਤੇ ਆ, ਮਹਾਂ ਪੰਚਾਇਤ ਉਹ ਲਿਖੀ ਸੀਗੀ, ਪਰ ਉਹਦੇ ਵਿੱਚ ਪ੍ਰਸ਼ਾਸਨ ਨੇ ਕਹਿਤਾ ਕਿ ਅਸੀਂ ਤੁਹਾਡੇ ਵਾਅਦੇ ਪੂਰੇ ਕਰਾਂਗੇ, ਪਰ ਮਹਾਂ ਪੰਚਾਇਤ ਨਾ ਕਰੋ। ਮੈਂ ਅਪੀਲ ਕਰਦਾ ਇਲਾਕੇ ਦੇ ਲੋਕਾਂ ਨੂੰ, ਜਿਸ ਤਰ੍ਹਾਂ ਹੋਰ ਗੱਲਾਂ ਉੱਪਰ ਆਪਾਂ ਇਕਜੁੱਟ ਹੁੰਦੇ ਆ, ਇਹ ਸਭ ਤੋਂ ਵੱਡੀ ਸਮੱਸਿਆ ਜਿਹੜੀ ਨਸ਼ੇ ਦੀ ਆ। ਸਾਡੀ ਜਿਹੜੀ ਨਵੀਂ ਪੀੜ੍ਹੀ ਹੈਗੀ ਆ ਖਾਸ ਕਰਕੇ ਉਹ ਨਸ਼ੇ ਵਿੱਚ ਗਰਤਾਂਤ ਹੋਏ ਹੋਏ ਆ। ਜੇ ਹੁਣ ਇਹ ਤੇ ਆਪਾਂ ਆਵਾਜ਼ ਨਾ ਉਠਾਈ ਤਾਂ ਇਹ ਜਿਹੜੀ ਅੱਗ ਹੈ ਘਰ ਘਰ ਫੈਲ ਜਾਣੀ ਆ ਤੇ ਫਿਰ ਉਹਦੇ ਕੰਟਰੋਲ ਨਹੀਂ ਹੋਣਾ।
ਜਿਹੜੀ ਕੱਲ੍ਹ ਡੈਥ ਹੋਈ ਮੁੰਡੇ ਦੀ ਪਰਸੋਂ ਘੱਗੇ ਦਾ ਮੁੰਡਾ ਹੈ ਉਹ ਇੱਥੋਂ ਚਿੱਟਾ ਲੈ ਗਏ ਨੇ।
ਜੀ, ਜੀ, ਦੇਖੋ, ਜੋ ਇਹ ਨੌਜਵਾਨ ਸੀ ਮੁੰਡਾ ਘੱਗੇ ਦਾ, ਉਹ ਤੇ ਉਹਦੇ ਸਾਥੀ, ਜਿੰਨੀ ਸੁਣਨ ਚ ਖਬਰ ਆਈ ਆ ਕਿ ਉਹ ਇੱਥੋਂ ਨਸ਼ਾ ਲੈ ਕੇ ਗਏ ਆ।
ਹਾਂਜੀ,
ਹੁਣ ਜਿਹੜੀ ਸਮਾਰਟ ਵਾਚ ਸੀਗੀ ਉਹਦੀ ਤੇ ਉਹਦਾ ਜਿਹੜਾ ਸਮਾਰਟਫੋਨ ਸੀਗਾ ਤੇ 2500 ਰੁਪਈਆ ਉਹਦਾ ਗਾਇਬ ਸੀਗਾ ਉਹ। ਪਰ ਜਿਹੜਾ ਬਰਾਮਦ ਹੋਇਆ ਉਹ ਇਹ ਜਿਹੜਾ ਸਾਹਮਣੇ ਘਰ ਹੈਗਾ ਇੱਥੋਂ ਬਰਾਮਦ ਹੋਇਆ। ਇਹ ਜਿਹੜਾ ਇੱਕ ਖਾਸ ਬਰਾਦਰੀ ਹੈਗੀ ਆ ਇੱਥੋਂ ਮਤਲਬ ਕਿ ਜਿਹੜਾ ਹੈਗਾ ਇਹ ਸਾਰੇ ਕੰਮ ਇਹਨਾਂ ਦਾ ਚਿੱਟਾ ਵੇਚਣ ਦਾ ਹੀ ਹੈਗਾ, ਉਹ ਇੱਥੋਂ ਮਤਲਬ ਕਿ ਬਰਾਮਦ ਹੋਇਆ। ਉਹ ਸਾਫ਼ ਜੀ ਗੱਲ ਆ, ਇਹ ਪੁਲਿਸ ਵੀ ਮੰਨਦੀ ਹੈ ਕਿ ਚਿੱਟਾ ਇੱਥੋਂ ਗਿਆ।
ਇਹ ਇਕੱਲਾ ਮਤਲਬ ਉਹ ਨੌਜਵਾਨ ਨਹੀਂ, ਇੱਥੋਂ 100-100 ਕਿਲੋਮੀਟਰ ਤੋਂ ਨੌਜਵਾਨ ਆ ਕੇ ਚਿੱਟਾ ਲੈ ਕੇ ਜਾਂਦੇ ਆ। ਇਹ ਪ੍ਰਸ਼ਾਸਨ ਨੂੰ ਜਾਂ ਸਰਕਾਰਾਂ ਨੂੰ ਕਿਉਂ ਨਹੀਂ ਦਿਖਦਾ ਪਿੰਡ ਵੀ ਇੱਥੇ ਜੇ ਇੰਨੇ ਮਤਲਬ ਪੱਧਰ ਉੱਪਰ ਚਿੱਟਾ ਵਿਕ ਰਿਹਾ ਤਾਂ ਕੰਟਰੋਲ ਕਿਉਂ ਨਹੀਂ ਕਰ ਸਕਦੇ ਹੈਗੇ? ਇਹ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਤੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਇਕੱਠੇ ਹੋ। ਜਿੰਨਾ ਟਾਈਮ ਤੁਸੀਂ ਲਾਮਬੰਦ ਨਹੀਂ ਹੁੰਦੇ, ਇਹ ਨਾ ਚਿੱਟਾ ਰੁਕਣਾ, ਨਾ ਤੁਹਾਡੀ ਜਿਹੜੀ ਇਹ ਨਸਲ ਕੁਸ਼ੀ ਹੋ ਰਹੀ ਇੱਕ ਤਰ੍ਹਾਂ ਦੀ, ਨਾ ਇਹ ਬੰਦ ਹੋਣੀ ਦਾ। ਜਿਸ ਤਰ੍ਹਾਂ ਦਾ ਦੇਖੋ ਦੋ ਗੱਲਾਂ ਨੇ, ਇੱਕ ਤਾਂ ਲੋਕ ਡਰਦੇ ਆ, ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਕਿ ਨਹੀਂ ਤੁਹਾਡਾ ਤੁਸੀਂ ਬਦਨਾਮ ਹੋਵੋਗੇ, ਤੁਹਾਡੇ ਬੱਚੇ ਬਦਨਾਮ ਹੋਣਗੇ ਕਿ ਚਿੱਟਾ ਪੀਂਦੇ ਸੀਗੇ। ਉਹ ਗੱਲ ਨੂੰ ਹੋਰ ਤਰ੍ਹਾਂ ਘੁਮਾ ਦਿੱਤਾ ਜਾਂਦਾ, ਜਦ ਕਿ ਅਸਲ ਐਕਚੁਅਲ ਗੱਲ ਇਹ ਹੁੰਦੀ ਹੈ ਕਿ ਲੋਕ ਜਿਹੜੇ ਹੈਗੇ ਨੌਜਵਾਨ ਆ, ਓਵਰਡੋਜ਼ ਨਾਲ ਮਰਦੇ ਆ, ਪਰ ਪੋਸਟਮਾਰਟਮ ਉਸ ਤਰ੍ਹਾਂ ਕਰਵਾਉਂਦੇ ਨਹੀਂ ਜਾਂ ਉਹ ਜਿਹੜੀ ਗੱਲ ਹੈਗੀ ਆ ਖੁੱਲ੍ਹ ਕੇ ਸਾਹਮਣੇ ਨਹੀਂ ਆ ਸਕਦੀ ਹੈਗੀ। ਜੇ ਪੋਸਟਮਾਰਟਮ ਹੋਊਗਾ, ਓਵਰਡੋਜ਼ ਦਾ ਕੇਸ ਹੋਊਗਾ, ਤਾਂ ਇਹਨਾਂ ਤੇ ਕਾਰਵਾਈ ਵੀ ਹੁੰਦੀ ਆ। ਮਤਲਬ ਕਿ ਇਹ ਪੁਲਿਸ ਨੂੰ ਵੀ ਮਤਲਬ ਕਿ ਥੋੜ੍ਹਾ ਇਹ ਤੇ ਗੌਰ ਕਰਨੀ ਚਾਹੀਦੀ ਆ। ਇਹ ਨੌਜਵਾਨ ਜਿਹੜੇ ਮਰ ਰਹੇ ਆ, ਇਹਨਾਂ 'ਚ ਕੋਈ ਤੁਹਾਡੇ ਵੀ ਹੋ ਸਕਦੇ ਆ। ਇਹ ਨੌਜਵਾਨ ਸਾਡੀ ਪੰਜਾਬ ਦੇ ਆ, ਸਾਡੇ ਦੇਸ਼ ਵਾਸੀ ਆ। ਜੇ ਇਹਨਾਂ ਉੱਪਰ ਮਤਲਬ ਕਿ ਤੁਸੀਂ ਮਤਲਬ ਕਿ ਕੋਈ ਇਸ ਤਰ੍ਹਾਂ ਕਾਰਵਾਈ ਨਹੀਂ ਕਰ ਸਕਦੇ ਹੈਗੇ, ਤਾਂ ਆਉਣ ਵਾਲੇ ਸਮੇਂ 'ਚ ਇਹ ਜਿਹੜੀ ਮੌਤ ਦੀ ਦਰ ਹੈਗੀ ਆ ਉਹ ਵਧਣੀ ਹੈਗੀ ਆ। ਧੰਨਵਾਦ।